ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਸਕਰਨ ਸਿੰਘ ਸੰਧਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲੇ ਪਹੁੰਚੇ ਆ ਦਲਿਤ ਮਹਾ ਪੰਚਾਇਤ ਦੇ ਚੇਅਰਮੈਨ ਤੇ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਕਿਰਨਜੀਤ ਸਿੰਘ ਗਹਿਰੀ ਜੀ। ਇਹਨਾਂ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ ਕਿ ਅੱਜ ਜਿਹੜੀ ਸਰਕਾਰ ਹੈ ਉਹ ਸਰਪੰਚਾਂ ਦੇ ਇਲੈਕਸ਼ਨ ਕਿਉਂ ਨਹੀਂ ਕਰਵਾ ਰਹੀ ਹੈ, ਕੀ ਕਾਰਨ ਹੈ ਇੰਨਾ ਉਹ ਪਿੱਛੇ ਜਾ ਰਹੇ ਹੈ ਇਲੈਕਸ਼ਨ ਹੈ ਜਿਹੜੇ। ਅਸੀਂ ਸਭ ਤੋਂ ਪਹਿਲਾਂ ਸਰਦਾਰ ਕਿਰਨਜੀਤ ਸਿੰਘ ਗਹਿਰੀ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਗਹਿਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਸਾਰਿਆਂ ਨੂੰ, ਦੇਖ ਰਹੇ ਦਰਸ਼ਕਾਂ ਨੂੰ ਵੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੇ ਸਰਕਾਰ ਅੱਜ ਤੱਕ ਆਈ ਹੈ ਪੰਜਾਬ ਦੇ ਵਿੱਚ ਤੇ ਉਹ ਸਰਪੰਚੀ ਦੇ ਇਲੈਕਸ਼ਨ ਜਾਂ ਕੋਈ ਵੀ ਛੋਟੇ ਇਲੈਕਸ਼ਨ ਹੈ ਉਹ ਉਸੇ ਟਾਈਮ ਤੇ ਕਰਵਾਉਂਦੇ ਆ, ਪਰ ਇਹ ਇਲੈਕਸ਼ਨ ਕਿਉਂ ਨਹੀਂ ਕਰਵਾ ਰਹੇ?
ਦੇਖੋ, ਬੜਾ ਵੱਡਾ ਇਸ਼ੂ ਤੁਸੀਂ ਜਸਕਰਨ ਜੀ ਪੁੱਛਿਆ ਹੈ। ਅਸਲ ਦੇ ਵਿੱਚ ਕੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਹੈ, ਉਹ ਸਰਕਾਰ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਵੱਲੋਂ ਜਿਹੜੇ ਫਰੇਬ ਕੀਤਾ ਗਿਆ ਲੋਕਾਂ ਨਾਲ, ਗੱਪ ਮਾਰੇ ਗਏ ਕਿ ਪੰਜਾਬ 'ਚ ਨਵਾਂ ਬਦਲਾਅ ਆਊਗਾ, ਗਰੀਬਾਂ ਦੇ ਬੱਚੇ ਨੌਕਰੀਆਂ ਲੱਗਣਗੇ, ਗਰੀਬਾਂ ਦੇ ਬੱਚਿਆਂ ਨੂੰ ਵਧੀਆ ਕਾਲਜਾਂ ਦੇ ਵਿੱਚ ਅਸੀਂ ਪੜ੍ਹਾਵਾਂਗੇ, ਗਰੀਬਾਂ ਦੇ ਬੱਚਿਆਂ ਨੂੰ ਇਹ ਸਾਰਾ ਕੁਝ ਕਰਾਂਗੇ, ਦਿੱਲੀ ਮਾਡਲ, ਫਲਾਣਾ ਮਾਡਲ, ਔਰ ਇਹ ਸਾਰੀਆਂ ਗੱਲਾਂ ਤੇ ਲੋਕ ਆ ਗਏ ਵਹਿਮ 'ਚ। ਤੋ ਉਹਦੇ 'ਚ ਲੋਕ ਸਰਕਾਰ ਬਣਾ ਬੈਠੇ। ਹੁਣ ਸਰਕਾਰ ਬਣ ਗਈ, ਬੰਦੇ ਜਿਹੜੇ ਹੈ 92 ਐਮਐਲਏ ਇਹਨਾਂ ਨੂੰ ਲੋਕਾਂ ਨੇ ਜਿਤਾ ਕੇ ਦੇ ਦਿੱਤੇ। ਹੁਣ ਮਸਲਾ ਅਸਲ 'ਚ ਇਸ ਗੱਲ ਦਾ ਹੈ ਕਿ ਜਿਹੜੀਆਂ ਏਜੰਸੀਆਂ ਇਹਨਾਂ ਦੀਆਂ ਜਾਂ ਇਹਨਾਂ ਦੇ ਜਿਹੜੇ ਆਪਦੇ ਸੋਰਸਸ ਹੈ, ਉਹ ਲੱਗਦਾ ਹੈ ਕਿ ਉਹ ਸੋਰਸਸ ਇਹਨਾਂ ਨੂੰ ਦੱਸਦੇ ਹੈ ਕਿ ਵੀ ਮਿੱਤਰੋ, ਹੁਣ ਤੁਸੀਂ ਜਿੱਤਣ ਜਿੱਤਣ ਵਾਲੇ ਨਹੀਂ ਹੈਗੇ। ਪਹਿਲਾਂ ਇਹ ਸੋਚਦੇ ਸੀ ਕਿ ਅਸੀਂ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਜੇ ਕਰਾਵਾਂਗੇ ਤਾਂ ਸਾਰੇ ਸਰਪੰਚ ਕਾਂਗਰਸ ਪਾਰਟੀ ਦੇ ਜਿੱਤ ਜਾਣਗੇ ਜਾਂ SC,BC ਸਮਾਜ ਦੇ ਵਿੱਚੋਂ ਉਹ ਲੋਕ ਜਿੱਤ ਜਾਣਗੇ ਜਿਹੜੇ ਮਾੜੀ ਮੋਟੀ ਕੁਝ ਸਮਝ ਰੱਖਦੇ ਆ। ਤੋ ਇਹ ਇਸ ਕਰਕੇ ਵਿਸ਼ੇਸ਼ ਕਰਕੇ ਡਰ ਜਿਹੜਾ ਇਹਨਾਂ ਨੂੰ ਹੈਗਾ ਕਿ 40% SC ਭਾਈਚਾਰਾ, BC ਭਾਈਚਾਰਾ ਤੇ ਇਨਸਾਫ ਪਸੰਦ ਜਿਹੜੇ ਲੋਕ ਹੈਗੇ ਆ, ਉਹ ਇਹਨਾਂ ਦੀਆਂ ਸਾਰੀਆਂ ਦਲਿਤ ਵਿਰੋਧੀ, ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ, ਮੁਲਾਜ਼ਮ ਵਿਰੋਧੀ ਨੀਤੀਆਂ ਨੂੰ ਸਮਝ ਚੁੱਕੇ। ਕਿਉਂਕਿ ਅੱਜ ਤੱਕ ਇਹਨਾਂ ਨੇ ਨਾ ਮੁਲਾਜ਼ਮਾਂ ਦਾ ਕੁਝ ਕੀਤਾ, ਮਜ਼ਦੂਰਾਂ ਨੂੰ ਤਾਂ ਮੁੱਖ ਮੰਤਰੀ ਸਾਹਿਬ ਮਿਲਣ ਦਾ ਟਾਈਮ ਹੀ ਨਹੀਂ ਦਿੰਦੇ। 9-10 ਵਾਰੀ ਇਹਨਾਂ ਨੇ ਮਿਲਣ ਦਾ ਟਾਈਮ ਦਿੱਤਾ ਤੇ ਭੱਜ ਗਏ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ, SC ਜਾਅਲੀ ਸਰਟੀਫਿਕੇਟ ਬਣੇ, ਉਹ ਜਾਅਲੀ ਸਰਟੀਫਿਕੇਟਾਂ ਦਾ ਮਸਲਾ ਵੀ ਉੱਥੇ ਲਟਕਦਾ ਪਿਆ। SC commission ਜਿਹੜਾ ਬਣਿਆ ਹੋਇਆ ਸੀ, ਉਹ ਕਮਿਸ਼ਨ ਨੂੰ ਖਤਮ ਕਰਤਾ, ਹੁਣ ਤੱਕ ਚੇਅਰਮੈਨ ਨਹੀਂ ਲਾਇਆ। ਤੋ ਇਹ ਸਾਰੀਆਂ ਚੀਜ਼ਾਂ ਪੰਚਾਇਤੀ ਇਲੈਕਸ਼ਨ ਦੇ ਮਸਲੇ ਨਾਲ ਜੁੜੀਆਂ ਹੋਈਆਂ। ਬਹੁਤ ਸਾਰੇ ਨਗਰ ਨਿਗਮ ਹੈ ਜਿਹੜੇ, ਉਹਨਾਂ ਦੇ ਇਲੈਕਸ਼ਨ ਜਿਹੜੇ ਉਹ ਪੈਂਡਿੰਗ ਹੈ।
ਉਹਨਾਂ ਨੂੰ ਲੱਗਦਾ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਇਸ ਗੱਲ ਤੇ ਵੀ ਕਿਤੇ ਨਾ ਕਿਤੇ ਅਸੀਂ ਆਮ ਆਦਮੀ ਪਾਰਟੀ ਨੂੰ ਲੋਕ ਹੁਣ ਵੋਟ ਨਹੀਂ ਪਾਉਣਗੇ, ਤੇ ਜਿਹੜੇ SC,BC class ਨਾਲ ਸੰਬੰਧਿਤ ਲੋਕ ਜਾਂ ਉਹ ਜਿਹੜੇ ਲੋਕ ਜਿਹੜੇ ਬੇਇਨਸਾਫੀ ਦੇ ਖਿਲਾਫ ਲੜਦੇ ਆ, ਕਿਤੇ ਨਾ ਕਿਤੇ ਉਹ ਸੱਤਾ ਦੇ ਵਿੱਚ ਆਉਣਗੇ। ਤੇ ਕਾਂਗਰਸ ਪਾਰਟੀ ਹੁਣ ਲੋਕ ਸਭਾ ਇਹਨਾਂ ਨੇ ਦੇਖ ਲਿਆ, ਪਹਿਲਾਂ ਦੇਖਣਾ ਚਾਹੁੰਦੇ ਸੀ ਕਿ ਲੋਕ ਸਭਾ 'ਚ ਇਹ ਕਹਿੰਦੇ ਵੀ 13-0 ਅਸੀਂ ਕਰ ਦਿਆਂਗੇ, ਪਰ ਸੀਟਾਂ ਇਹਨਾਂ ਦੀਆਂ ਦੋ ਆਈਆਂ, ਇਹਨਾਂ ਦੀਆਂ ਦੋ ਸੀਟਾਂ ਆਈਆਂ। ਹੁਣ ਤੁਸੀਂ ਕਹੋਗੇ ਵੀ ਤੁਸੀਂ ਦੋ ਕਿਉਂ ਕਹਿੰਦੇ ਹੋ, ਸੀਟਾਂ ਤਾਂ ਤਿੰਨ ਆਈਆਂ, ਕਿਉਂਕਿ ਜਿਹੜੀ ਇੱਕ ਸੀਟ ਆ ਉਹ ਕਾਂਗਰਸ ਦਾ ਹੀ ਬੰਦਾ ਹੈ, ਤੇ ਕਿਤੇ ਨਾ ਕਿਤੇ ਚੱਬੇਵਾਲ ਸਾਹਿਬ ਮੁੜ ਕਾਂਗਰਸ 'ਚ ਆ ਹੀ ਜਾਣਗੇ, ਕਿਉਂਕਿ ਇਹ ਸਾਰੇ ਬੰਦੇ ਹੁਣ ਅਸਲ 'ਚ ਕੀ ਹੈ, ਮਸਲਾ ਇਸ ਗੱਲ ਦਾ ਹੋਇਆ ਖੜਾ ਹੈ, ਸਰਪੰਚੀ ਦੇ ਇਲੈਕਸ਼ਨ, ਨਗਰ ਨਿਗਮ ਦੇ ਇਲੈਕਸ਼ਨ, ਬਲਾਕ ਸੰਮਤੀ ਦੇ ਇਲੈਕਸ਼ਨ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਕਿੱਥੋਂ ਕਰਾ ਲੈਣ? ਇਹਨਾਂ ਦੇ ਅੰਦਰ ਆਪਦੇ ਹੀ ਸਰਕਾਰ ਦੇ ਅੰਦਰ ਜਿਹੜੀ ਖਿੱਚੋਤਾਣ ਹੋਈ ਪਈ ਹੈ। ਮੁੱਖ ਮੰਤਰੀ ਦੀ ਕੁਰਸੀ ਜਿਹੜੀ ਹੈ ਕਿਤੇ ਨਾ ਕਿਤੇ ਖਤਰੇ 'ਚ ਹੈ, ਤੇ ਉਹ ਜੋੜ ਤੋੜ ਕਰੀ ਜਾਂਦੇ ਆ, ਪਾਠਕ ਸਾਹਿਬ ਅੱਡ ਜੋੜ ਤੋੜ ਕਰੀ ਜਾਂਦੇ ਆ, ਰਾਘਵ ਚੱਢਾ ਜੀ ਅੱਡ ਆਪਦਾ ਜੋੜ ਤੋੜ ਕਰੀ ਜਾਂਦੇ ਆ, ਭਗਵੰਤ ਮਾਨ ਜੀ ਨੂੰ ਅੱਡ ਆਪਦੀ ਕੁਰਸੀ ਵਿਚਾਰੇ ਨੂੰ ਜਿਹੜਾ ਖਤਰੇ 'ਚ ਜਾਪਦੀ ਹੈ। ਤੇ ਇਹ ਸਾਰੀਆਂ ਗੱਲਾਂ ਕਰਕੇ ਉਹ ਆਪਦੇ ਚੱਕਰ 'ਚ ਉਹਦੇ ਵਿੱਚ ਉਲਝੇ ਹੋਏ ਤੇ ਪੰਚਾਇਤੀ ਇਲੈਕਸ਼ਨ ਨਾ ਕਰਵਾ ਕੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਜਾਂ ਨਗਰ ਨਿਗਮ ਜਿਹੜੇ ਪੈਂਡਿੰਗ ਹੈਗੇ ਆ, ਉਹ ਇਲੈਕਸ਼ਨ ਨਾ ਕਰਵਾ ਕੇ ਕਿਤੇ ਨਾ ਕਿਤੇ ਇਹ ਲੋਕਤੰਤਰ ਦਾ ਜਿਹੜਾ ਘਾਣ ਕਰ ਰਹੇ ਆ।
ਗੈਰੀ ਸਾਹਿਬ, ਆਪਾਂ ਤੁਹਾਡੇ ਨਾਲ ਇੱਕ ਹੋਰ ਗੱਲਬਾਤ ਕਰਾਂਗੇ ਕਿ ਇਹਨਾਂ ਨੇ ਬਾਬਾ ਸਾਹਿਬ ਦੀ ਫੋਟੋ ਪਿੱਛੇ ਲਾਈ ਹੈ, ਪਰ ਜਿਹੜੇ ਮਜ਼ਦੂਰ ਗਰੀਬ ਲੋਕ ਹੈ ਉਹਨਾਂ ਦੇ ਉੱਤੇ ਦਿਨੋਂ ਦਿਨ ਤਸ਼ੱਦਦ ਜਿਹੜੇ ਆ ਉਹ ਵੱਧ ਰਹੇ ਆ। ਇਹਦਾ ਕੀ ਕਾਰਨ ਹੈ? ਫੋਟੋ ਵੀ ਲਾਈ ਹੈ, ਨਾ ਹੀ ਕਿਸੇ ਗਰੀਬ ਆਦਮੀ ਦਾ ਸੁਣਿਆ ਜਾਂਦਾ ਹੈ, ਤੇ ਗਰੀਬ ਲੋਕਾਂ ਨੇ ਹੀ ਇਹ ਪਾਰਟੀ ਨੂੰ ਜਿਹੜਾ ਅੱਗੇ ਲਿਆਂਦਾ ਹੈ। ਇਹਦਾ ਕੀ ਕਾਰਨ ਹੈ?
ਦੇਖੋ, ਬਾਬਾ ਸਾਹਿਬ ਅੰਬੇਡਕਰ ਜਦੋਂ ਸੀਗੇ ਤਾਂ ਉਦੋਂ ਲੋਕਾਂ ਨੇ ਉਹਨਾਂ ਦੀ ਗੱਲ ਨੂੰ ਨਹੀਂ ਸਮਝਿਆ ਤੇ ਬਾਬਾ ਸਾਹਿਬ ਅੰਬੇਡਕਰ ਵੀ ਇਲੈਕਸ਼ਨ ਹਾਰ ਗਏ ਸੀ। ਜਦੋਂ ਉਸ ਸਮੇਂ ਦੇ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਕਿ ਬਾਬਾ ਸਾਹਿਬ ਅੰਬੇਡਕਰ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਇਹ ਤਾਂ ਤੁਹਾਨੂੰ ਵੋਟਾਂ ਨਹੀਂ ਪਾਉਂਦੇ, ਤੇ ਬਾਬਾ ਸਾਹਿਬ ਅੰਬੇਡਕਰ ਨੇ ਜਵਾਬ ਦਿੱਤਾ ਸੀਗਾ ਕਿ ਸਮਾਂ ਆਊਗਾ ਕਿ ਪੋਲੀਟੀਕਲ ਪਾਰਟੀਆਂ ਬਾਬਾ ਸਾਹਿਬ, ਮਤਲਬ ਡਾਕਟਰ ਅੰਬੇਡਕਰ ਦੀ ਫੋਟੋ ਲਾ ਕੇ ਇਲੈਕਸ਼ਨ ਜਿੱਤਿਆ ਕਰਨਗੇ। ਬੜੀ ਖੁਸ਼ੀ ਦੀ ਗੱਲ ਇਹ ਹੈ ਜਸਕਰਨ ਜੀ, ਕਿ ਬਾਬਾ ਸਾਹਿਬ ਅੰਬੇਡਕਰ ਦਾ ਨਾਮ ਇਸ ਵਾਰ ਲੋਕ ਸਭਾ ਦੇ ਵਿੱਚ ਚੱਲਿਆ। ਕਾਂਗਰਸ ਪਾਰਟੀ ਦੇ ਐਮਪੀਜ਼ ਨੇ ਸੰਵਿਧਾਨ ਚੱਕ ਕੇ, ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਚੱਕ ਕੇ ਜੈ ਭੀਮ ਦੇ ਨਾਅਰੇ ਉੱਤੇ ਲੱਗੇ, ਸੰਵਿਧਾਨ ਜਿੰਦਾਬਾਦ ਦੇ ਨਾਅਰੇ ਉੱਤੇ ਲੱਗੇ। ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਪਿੱਛੇ ਲਾਉਣ ਦਾ ਤੁਸੀਂ ਕਾਰਨ ਪੁੱਛਿਆ ਹੈ, ਉਹ ਕਾਰਨ ਇਹ ਹੈ ਕਿ ਸਮੁੱਚਾ SC,BC ਸਮਾਜ ਹੁਣ ਜਾਗਰਤ ਹੋ ਗਿਆ ਤੇ ਇਹਨਾਂ ਨੂੰ ਸਮਝ ਆ ਗਈ ਕਿ ਸਾਡੇ ਹੱਕਾਂ ਦੇ ਹਿੱਤਾਂ ਦੀ ਲੜਾਈ ਬਾਬਾ ਸਾਹਿਬ ਅੰਬੇਡਕਰ ਨੇ ਲੜੀ ਹੈ। ਇਹ ਪੋਲੀਟੀਕਲ ਪਾਰਟੀਆਂ ਨੂੰ ਵੀ ਸਮਝ ਆ ਗਈ ਕਿ ਹੁਣ ਬਾਬਾ ਸਾਹਿਬ ਅੰਬੇਡਕਰ ਦੇ ਨਾਮ ਦੇ ਉੱਤੇ ਵੋਟਾਂ ਲਈਆਂ ਜਾ ਸਕਦੀਆਂ। ਜਿਵੇਂ ਜੇ ਅਸੀਂ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਅਕਾਲੀ ਦਲ ਵਾਲਿਆਂ ਨੇ ਪਿੱਛੇ, ਬੜੀ ਮੈਨੂੰ ਅਫਸੋਸ ਹੈ ਇਸ ਗੱਲ ਤੇ ਕਿ ਇਹਨਾਂ ਦੇ SC wing ਦੀ ਇੱਕ ਮੀਟਿੰਗ ਹੋਈ ਜਿਹੜੀ ਜਨਰਲ ਮੀਟਿੰਗਾਂ ਜਦੋਂ ਹੋਈਆਂ ਅਕਾਲੀ ਦਲ ਦੇ ਵਿੱਚ, ਤਾਂ ਉਹਨਾਂ ਨੂੰ ਉਹ ਸਾਰੇ ਕੁਰਸੀਆਂ ਤੇ ਬੈਠੇ ਸੀ ਤੇ ਤੁਸੀਂ ਉਹ ਫੇਸਬੁੱਕ ਤੇ ਦੇਖੀ ਹੋਣੀ ਹੈ ਫੋਟੋ। ਤੇ ਇਹ ਸਾਡੇ ਵਾਲਾ ਜਿਹੜਾ SC wing Akali Dal ਦੀ ਮੀਟਿੰਗ ਸੀ ਤੇ ਉਹ ਥੱਲੇ ਬੈਠੇ ਸੀ ਵਿਚਾਰੇ, ਉਹ ਥੱਲੇ ਬੈਠੇ ਨਾਅਰੇ ਮਾਰੀ ਜਾਂਦੇ, ਸੁਖਬੀਰ ਜਿੰਦਾਬਾਦ। ਤੋਂ ਮਤਲਬ ਸਾਡੇ ਕਿਤੇ ਨਾ ਕਿਤੇ ਡਿਸਕ੍ਰਿਮੀਨੇਸ਼ਨ ਹੈਗੀ ਹੈ ਤੇ ਉਹ ਕਿਤੇ ਨਾ ਕਿਤੇ ਬਾਬਾ ਜੀਵਨ ਸਿੰਘ ਦਾ ਨਾਂ ਲੈ ਕੇ ਸਾਨੂੰ ਆਪਣੇ ਨਾਲ ਜੋੜਨ ਦੀ ਗੱਲ ਕਰਦੇ ਆ। ਸੋ ਬਾਬਾ ਜੀਵਨ ਸਿੰਘ ਦਾ ਨਾਮ ਅੱਜ ਚਰਚਿਤ ਹੋ ਗਿਆ ਹਰ ਪਿੰਡ 'ਚ, ਹਰ ਸੱਥ 'ਚ, ਹਰ ਦਲਿਤ ਭਾਈਚਾਰੇ ਦੇ, ਮਜ਼੍ਹਬੀ ਸਿੱਖ ਭਾਈਚਾਰੇ ਦੇ, ਰਵਿਦਾਸੀਆ ਭਾਈਚਾਰਾ, ਮਤਲਬ ਜਿੰਨੇ SC,BC ਲੋਕ ਹੈਗੇ, ਉਹ ਆਪਣੇ ਰਹਿਬਰਾਂ ਦੀ ਗੱਲ ਨੂੰ ਸਮਝ ਗਏ। ਤੇ ਬਾਬਾ ਸਾਹਿਬ ਅੰਬੇਡਕਰ ਦਾ ਮਸਲਾ ਵੀ ਇਹੀ ਹੈ ਕਿ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਲੋਕ ਸਮਝ ਗਏ। ਇਹਨਾਂ ਪੋਲੀਟੀਕਲ ਪਾਰਟੀਆਂ ਨੂੰ ਪਤਾ ਲੱਗ ਗਿਆ ਕਿ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਵੋਟਾਂ ਲਈਆਂ ਜਾ ਸਕਦੀਆਂ ਤੇ ਸਾਡੇ ਲੋਕਾਂ ਨੇ ਪਾਈਆਂ ਵੀ। ਪਰ ਆਮ ਆਦਮੀ ਪਾਰਟੀ ਨੇ ਆਪਦੇ ਮਗਰ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ, ਆਪਦੇ ਮਗਰ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾ ਕੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਜਾਂ ਅਸੀਂ ਇਹ ਕਹਿ ਲਈਏ ਕਿ ਮਜ਼ਦੂਰ ਵਰਗ, ਦਲਿਤ ਵਰਗ, ਜਿਨ੍ਹਾਂ ਦੇ ਲਈ ਬਾਬਾ ਸਾਹਿਬ ਅੰਬੇਡਕਰ ਨੇ ਕੰਮ ਕੀਤਾ, ਉਹਨਾਂ ਨੂੰ ਯਾਰ ਤੁਸੀਂ ਮੀਟਿੰਗ ਕਰਨ, ਮੁੱਖ ਮੰਤਰੀ ਇੱਕ ਵੀ ਮੀਟਿੰਗ ਦਾ ਟਾਈਮ ਨਹੀਂ ਦੇ ਰਿਹਾ, ਬਾਰ-ਬਾਰ ਮੀਟਿੰਗ ਕਰਕੇ ਕਰਨ ਤੋਂ ਭੱਜ ਜਾਂਦਾ ਹੈ। ਦੂਜਿਆਂ ਨੂੰ ਜੱਫੀਆਂ ਪਾ ਪਾ ਮਿਲਦੇ ਆ ਅਸੀਂ ਤੇ ਜਿਨ੍ਹਾਂ ਦੀਆਂ ਵੱਧ ਵੋਟਾਂ ਹੈਗੀਆਂ ਉਹ ਧੱਕੇ ਖਾਂਦੇ ਫਿਰਦੇ ਆ। ਸੋ ਇਸ ਲਈ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾਉਣ ਦਾ ਕਾਰਨ ਇਹ ਹੈ ਕਿ ਲੋਕਾਂ ਦੇ ਵਿੱਚ ਚੇਤਨਤਾ ਆ ਰਹੀ ਹੈ, ਲੋਕ ਜਾਗ ਗਏ। ਹੁਣ ਬਹੁਤ ਵਾਰ ਕਈ ਸਵਾਲ ਇਹ ਉੱਠਦੇ ਆ ਕਿ ਯਾਰ SC ਭਾਈਚਾਰਾ ਜਾਂ ਦਲਿਤ ਭਾਈਚਾਰਾ ਜਾਗਰਤ ਨਹੀਂ ਹੋ ਰਿਹਾ। ਨਹੀਂ, ਮੈਂ ਇਸ ਨੂੰ ਨਹੀਂ ਮੰਨਦਾ। SC ਭਾਈਚਾਰਾ ਜਾਗਰਤ ਹੋ ਰਿਹਾ ਹੈ। ਜਾਗਰਤ ਹੋਣ ਕਰਕੇ ਹੀ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਇਹਨਾਂ ਲੋਕਾਂ ਨੂੰ ਆਪਦੇ ਪੋਸਟਰਾਂ ਤੇ ਆਪਦੇ ਪਿੱਛੇ ਲਾਉਣੀ ਪੈ ਰਹੀ ਹੈ। ਇਹਨਾਂ ਨੂੰ ਤਾਂ ਹੀ ਬਾਬਾ ਜੀਵਨ ਸਿੰਘ ਦਾ ਨਾਮ ਲੈਣਾ ਪੈ ਰਿਹਾ, ਗੁਰੂ ਰਵਿਦਾਸ ਦਾ ਨਾਮ ਲੈਣਾ ਪੈ ਰਿਹਾ। ਮਤਲਬ ਇਹ ਚੇਤਨਤਾ ਜੇ ਆਈ ਹੈ ਨਵੀਂ ਪੀੜ੍ਹੀ ਦੇ ਵਿੱਚ, ਤੇ ਮੈਂ ਨੌਜਵਾਨ ਵਰਗ ਨੂੰ ਇਹ ਕਹਿਣਾ ਚਾਹੂੰਗਾ, ਜਿੰਨੀ ਚੇਤਨਤਾ ਆਈ ਹੈ, ਆਈ ਹੈ, ਪਰ ਹਲੇ ਥੋੜ੍ਹੀ ਹੈ, ਚੇਤਨਤਾ ਆਊਗੀ। ਮੈਨੂੰ ਬਹੁਤ ਸਾਰੇ ਲੋਕ ਸਵਾਲ ਕਰਦੇ ਆ ਵੀ ਯਾਰ ਗਹਿਰੀ ਸਾਹਿਬ, ਇੰਨੀਆਂ ਦਲਿਤ ਜਥੇਬੰਦੀਆਂ ਬਣੀਆਂ ਹੋਈਆਂ ਹੈ ਤੇ ਇਹ ਦਲਿਤ ਜਥੇਬੰਦੀਆਂ ਇਕੱਠੀਆਂ ਕਿਉਂ ਨਹੀਂ ਹੁੰਦੀਆਂ? ਤੇ ਮੇਰਾ ਇੱਕੋ ਜਵਾਬ ਹੁੰਦਾ ਹੈ, ਅੱਜ ਵੀ ਜਵਾਬ ਹੈ, ਦਲਿਤ ਜਥੇਬੰਦੀਆਂ 'ਚ SC,BC platform ਤੇ ਜਿਹੜੇ ਵੀ ਲੋਕ ਕੰਮ ਕਰਦੇ ਆ, ਜਿੱਥੇ ਕੰਮ ਕਰਦੇ ਆ, ਉਹਨਾਂ ਨੂੰ ਕੰਮ ਕਰਦੇ ਰਹਿਣਾ ਚਾਹੀਦਾ ਹੈ, ਉਹਨਾਂ ਨੂੰ ਤਕੜੇ ਹੋ ਕੇ ਕੰਮ ਕਰਨਾ ਚਾਹੀਦਾ ਹੈ। ਸਮਾਂ ਆਊਗਾ, ਇੱਕ ਦਿਨ ਇਹ ਸਾਰੀਆਂ ਦਲਿਤ ਜਥੇਬੰਦੀਆਂ ਇਕੱਠੀਆਂ ਹੋਣਗੀਆਂ। ਮੈਂ ਇੱਕ ਇੰਟਰਵਿਊ ਕੀਤੀ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਪਟਿਆਲੇ, ਉਦੋਂ BJP ਨੇ ਕਿਹਾ ਸੀਗਾ ਕਿ ਅਸੀਂ SC ਮੁੱਖ ਮੰਤਰੀ ਬਣਾਵਾਂਗੇ ਜੇ ਅਸੀਂ ਆਉਂਦੇ ਹਾਂ। ਉਦੋਂ ਕਿਸਾਨ ਅੰਦੋਲਨ ਪੂਰੀ ਪੀਕ ਤੇ ਚੱਲ ਰਿਹਾ ਸੀ। ਨਾਲ ਦੀ ਨਾਲ ਅਕਾਲੀ ਦਲ ਨੂੰ ਕੱਟ ਕਰਨ ਵਾਸਤੇ, ਸਾਡੇ ਲੋਕਾਂ ਨੂੰ ਭਰਮਾਉਣ ਵਾਸਤੇ ਕਹਿਤਾ ਵੀ ਅਸੀਂ ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਇਹਨਾਂ ਨੇ ਕੇਜਰੀਵਾਲ ਨੇ ਵੀ ਗੋਲੀ ਦੇ ਦਿੱਤੀ ਕਿ ਡਿਪਟੀ ਮੁੱਖ ਮੰਤਰੀ ਅਸੀਂ ਬਣਾਵਾਂਗੇ। ਇਹਨਾਂ ਦਾ ਹਾਲ ਐਡਾ ਮਾੜਾ ਹੈ ਵੀ ਡਿਪਟੀ ਮੁੱਖ ਮੰਤਰੀ ਬਣਾਉਣ ਦੀ ਗੱਲ ਵਿਧਾਨ ਸਭਾ 'ਚ ਪੁੱਛ ਲਈ ਸੁਖਵਿੰਦਰ ਕੋਟਲੀ ਨੇ, MLA ਨੇ, ਕਾਂਗਰਸ ਪਾਰਟੀ ਦਾ MLA ਹੈ। ਉਹਨੇ SC ਬੰਦੇ ਨੇ ਖੜ੍ਹਾ ਹੋ ਕੇ ਪੁੱਛ ਲਿਆ ਵੀ ਤੁਸੀਂ ਡਿਪਟੀ SC ਮੁੱਖ ਮੰਤਰੀ ਕਿਉਂ ਨਹੀਂ ਬਣਾਇਆ? ਉਹਨੂੰ ਜਿਹੜੇ ਇਹਨਾਂ ਨੇ ਗੱਲ ਕਹੀ ਉੱਥੇ ਕਿ ਜੁੱਤੀ ਸੁੰਘਾਓ, ਉਹਨੂੰ ਕੋਈ ਦੌਰਾ ਪੈ ਗਿਆ, ਮਤਲਬ ਸਮੁੱਚੇ SC ਸਮਾਜ ਦਾ ਇਹਨਾਂ ਨੇ ਅਪਮਾਨ ਕੀਤਾ। ਸੋ ਇਦਾਂ ਦੀਆਂ ਜਿਹੜੀਆਂ ਗੱਲਾਂ ਹੈਗੀਆਂ, ਇਹ ਸਾਰੀਆਂ ਜਥੇਬੰਦੀਆਂ ਇੱਕ ਦਿਨ ਇਕੱਠੀਆਂ ਹੋਣਗੀਆਂ। ਤੇ ਮੈਂ ਉਸ ਇੰਟਰਵਿਊ ਦੇ ਵਿੱਚ ਇੱਕ ਗੱਲ ਕਹੀ ਸੀ, ਅੱਜ ਵੀ ਔਨ ਰਿਕਾਰਡ ਹੈ। ਮੈਂ ਉਦੋਂ ਜਦੋਂ ਇਹ ਮੈਨੂੰ ਉਸ ਪੱਤਰਕਾਰ ਨੇ, ਤੁਹਾਡੇ ਵਰਗੇ ਸੱਜਣ ਨੇ ਪੁੱਛਿਆ ਸੀ ਕਿ ਯਾਰ ਤੁਸੀਂ ਦੱਸੋ, ਤੇ ਮੈਂ ਉਦੋਂ ਕਿਹਾ ਸੀ ਕਾਂਗਰਸ ਪਾਰਟੀ ਨੂੰ, ਮੈਂ ਕਿਹਾ ਵੀ ਦੇਖੋ, ਬੀਜੇਪੀ ਦੀ ਗੱਲ ਉਹ ਗਰਭ 'ਚ ਹੈ, ਅਕਾਲੀ ਦਲ ਦੀ ਗੱਲ ਵੀ ਗਰਭ 'ਚ ਹੈ। ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਮੁੱਖ ਮੰਤਰੀ ਦੀ ਕੁਰਸੀ ਦਾ ਰੌਲਾ ਪਈ ਜਾਂਦਾ ਸੀ ਤੇ ਮੈਂ ਉਦੋਂ ਕਿਹਾ ਸੀ ਇੰਟਰਵਿਊ ਦੇ ਵਿੱਚ ਕਿ ਯਾਰ, ਕਾਂਗਰਸ ਪਾਰਟੀ ਨੂੰ ਅੱਜ ਤੱਕ ਅਨੁਸੂਚਿਤ ਜਾਤੀ, ਜਾਣੀ ਕਿ ਸ਼ਡਿਊਲ ਕਾਸਟ ਭਾਈਚਾਰੇ ਦੇ ਲੋਕਾਂ ਨੇ ਸਟੈਂਡ ਕੀਤਾ। ਜਦੋਂ ਅੱਤਵਾਦ ਦਾ ਟਾਈਮ ਸੀ, ਜਿਨ੍ਹਾਂ ਲੋਕਾਂ ਨੇ ਦੇਖਿਆ, 5% ਵੋਟਾਂ ਪਈਆਂ ਸੀ, ਬੇਅੰਤ ਸਿੰਘ ਮੁੱਖ ਮੰਤਰੀ ਬਣੇ ਸੀ, ਤਾਂ ਉਦੋਂ ਕੋਈ ਬੰਦਾ ਵੋਟ ਪਾਉਣ ਨਹੀਂ ਸੀ ਗਿਆ। ਇਹ ਸਾਡੇ ਵਾਲਾ ਭਾਈਚਾਰਾ ਇਹ ਵੋਟ ਪਾਉਣ ਗਿਆ ਸੀ। ਆਪਦੀ ਜਾਨ ਤਲੀ ਤੇ ਰੱਖ ਕੇ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਖੜਾ ਕੀਤਾ। ਮੈਂ ਉੱਥੇ ਵੀ ਗੱਲ ਕਹੀ ਸੀ, ਅੱਜ ਵੀ ਮੈਂ ਮੈਂਸ਼ਨ ਕਰਨਾ, ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਇਸ ਗੱਲ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਕਾਂਗਰਸ ਪਾਰਟੀ ਦੀ ਜਿਹੜੀ ਬੁਨਿਆਦ ਹੈਗੀ ਆ, ਉਹ SC,BC ਸਮਾਜ, ਖਾਸ ਕਰਕੇ ਅਨੁਸੂਚਿਤ ਜਾਤੀ ਵਰਗ ਦੇ ਲੋਕਾਂ ਦੀਆਂ ਵੋਟਾਂ ਹੀ ਇਹਨਾਂ ਦੀ ਬੁਨਿਆਦ ਹੈ। ਤੇ ਮੈਂ ਉੱਥੇ ਕਿਹਾ ਸੀ ਕਿ ਹੁਣ ਕਾਂਗਰਸ ਕੋਲ 8 ਮਹੀਨੇ ਦਾ, ਉਦੋਂ 8 ਮਹੀਨੇ ਰਹਿੰਦੇ ਸੀ, ਮੈਂ ਕਿਹਾ ਹੁਣ 8 ਮਹੀਨੇ ਦਾ ਟਾਈਮ ਹੈਗਾ ਤੇ ਕਾਂਗਰਸ ਮਾਸਟਰ ਸਟ੍ਰੋਕ ਮਾਰੇ ਤੇ ਕਿਸੇ ਨੂੰ ਹੁਣ ਬਣਾ ਦੇਵੇ। ਤਾਂ ਉਹ ਚਲੋ ਰੌਲਾ ਪੈ ਗਿਆ ਤੇ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਬਣਨ ਦਾ ਉਹਨਾਂ ਨੂੰ ਮੌਕਾ ਮਿਲ ਗਿਆ। ਰਾਹੁਲ ਗਾਂਧੀ ਜੀ ਨੇ ਵਧੀਆ ਫੈਸਲਾ ਲਿਆ ਤੇ ਚਰਨਜੀਤ ਸਿੰਘ ਚੰਨੀ ਨੇ ਵੀ ਇਹ ਗੱਲ ਸਾਬਤ ਕਰਤੀ ਕਿ ਸ਼ਡਿਊਲ ਕਾਸਟ ਲੋਕਾਂ ਨੂੰ ਸਮਝ ਹੁੰਦੀ ਹੈ। ਉਹਨੇ ਬੰਦੇ ਨੇ 100 ਦਿਨਾਂ 'ਚ 100 ਫੈਸਲਾ ਲਿਆ ਤੇ 100 ਹੀ ਫੈਸਲੇ ਅੱਜ ਰਿਕਾਰਡ ਬਣ ਗਏ ਕਿ ਹਾਂ ਯਾਰ ਚੰਨੀ, ਇਹ ਲੋਕ ਵੀ ਕਾਬਲੀਅਤ ਕਾਬਲ ਹੁੰਦੇ। ਤੇ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਜੇ ਗੱਲ ਕਰੋ, ਅੰਬੇਡਕਰ ਸਾਹਿਬ ਦੀ ਫੋਟੋ ਲਾਉਣ ਦਾ ਕੋਈ ਹੱਕ ਨਹੀਂ ਉਹਨਾਂ ਨੂੰ। ਇਹਨਾਂ ਨੇ ਆਪਦਾ ਉਹ ਜਿਹੜਾ ਸੀਗਾ ਵਕੀਲ ਅਨਮੋਲ, ਕੀ ਨਾਮ ਸੀ ਉਹਦਾ?
ਸਿੱਧੂ।
ਔਰ ਵਿਰਕ ਪਤਾ ਨਹੀਂ ਕੀ।
ਅਨਮੋਲ ਰਤਨ ਸਿੱਧੂ।
ਅਨਮੋਲ ਰਤਨ ਸਿੱਧੂ, ਅਨਮੋਲ ਰਤਨ ਸਿੱਧੂ, ਇਹਨਾਂ ਨੇ ਉਹ ਲਾਇਆ ਆਪਦਾ ਜਿਹੜਾ ਡੀਏ।
AG, AG।
AG ਲਾਇਆ ਤੇ ਉਹ ਏਜੀ ਨੇ ਭਾਈ ਸਾਹਿਬ ਉੱਥੇ ਐਫੀਡੇਵਿਟ ਦੇ ਦਿੱਤਾ। ਜਦੋਂ National Commission for Scheduled Caste ਦਿੱਲੀਓਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਜਿਹੜੇ ਸਰਕਾਰੀ ਵਕੀਲ ਰੱਖ ਰਹੇ ਹੋ ਜਿਹੜੇ, ਇਹ ਤੁਸੀਂ ਕਿਉਂ ਨਹੀਂ ਰੱਖ ਰਹੇ, ਐਸਸੀ ਕਿਉਂ ਨਹੀਂ ਰੱਖ ਰਹੇ? ਉਹਨੇ ਐਫੀਡੇਵਿਟ ਦੇ ਦਿੱਤਾ ਕਿ ਇਹ ਅਨਸਫੀਸ਼ੀਐਂਟ ਹੁੰਦਾ, ਬੜਾ ਅਨਕੰਪੀਟੈਂਟ ਹੁੰਦੇ ਆ ਬੰਦੇ, ਇਹਨਾਂ ਨੂੰ ਮਤਲਬ ਸਮਝ ਨਹੀਂ ਹੁੰਦੀ, ਇਹ ਕਾਬਲ ਨਹੀਂ ਹੁੰਦੇ। ਉਹਨੇ ਐਫੀਡੇਵਿਟ ਦੇ ਦਿੱਤਾ ਵੀ ਇਹ ਕਾਬਲ ਨਹੀਂ ਹੁੰਦੇ। ਯਾਰ ਤੁਹਾਡਾ ਇਹ ਜਿਹੜਾ ਹੈਗਾ ਸਰਕਾਰੀ ਬੰਦਾ, ਮੁੱਖ ਮੰਤਰੀ ਜਿਹੜਾ ਕਹਿਣੇ ਤੇ ਚੱਲਦਾ ਹੈ, ਉਹ ਐਫੀਡੇਵਿਟ ਦੇਈ ਜਾਂਦਾ ਸਾਡੇ ਖਿਲਾਫ। ਫਿਰ ਜਦੋਂ ਐਸਸੀ ਭਾਈਚਾਰਾ ਭੜਕਿਆ, ਸੜਕਾਂ ਤੇ ਨਿਕਲੇ ਲੋਕ, ਉਹ ਦਲਿਤ ਜਥੇਬੰਦੀਆਂ ਜਿਹੜੀਆਂ ਆਪਾਂ ਕਹਿੰਦੇ ਜਾਗਰਤ, ਜਾਗਰਤ ਨੇ, ਜੇ ਜਾਗਰਤ ਸੀ ਤਾਂ ਮਿੰਟੋ ਮਿੰਟ ਸੜਕਾਂ ਤੇ ਆ ਗਏ ਤੇ ਉਹਨੂੰ ਅਸਤੀਫਾ ਦੇ ਕੇ ਭੱਜਣਾ ਪਿਆ ਸੀ। ਤੇ ਇਹ ਤਾਂ ਉਦੋਂ ਹੀ ਹੱਕ ਆਪਦਾ ਅੰਬੇਡਕਰ ਸਾਹਿਬ ਦੀ ਫੋਟੋ ਲਾਉਣ ਦਾ ਖੋ ਚੁੱਕਿਆ। ਪਰ ਮੈਂ ਸਮੁੱਚੇ ਪੰਜਾਬ ਦੀ, ਕੇਂਦਰ ਦੀ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ, ਇਹਨਾਂ ਨੂੰ ਨਹੀਂ ਭੁੱਲਣਾ ਚਾਹੀਦਾ 2 ਅਪ੍ਰੈਲ 2018, ਉਦੋਂ ਵੀ ਇੱਕ ਜੱਜ ਨੇ, ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੀ ਐਸਸੀ ਭਾਈਚਾਰੇ ਦੇ ਖਿਲਾਫ, ਸੰਵਿਧਾਨ ਦੇ ਖਿਲਾਫ। ਲੋਕ 2 ਅਪ੍ਰੈਲ 2018 ਨੂੰ ਸੜਕਾਂ ਤੇ ਨਿਕਲੇ ਸੀ, ਕਿਸੇ ਨੇ ਆਰਗੇਨਾਈਜ਼ ਨਹੀਂ ਕੀਤਾ। ਮੈਂ ਨੈਸ਼ਨਲ ਦਲਿਤ ਮਹਾਪੰਚਾਇਤ ਚਲਾ ਰਿਹਾ, ਮੇਰੇ ਵਰਕਰਾਂ ਨੇ ਕਿਹਾ ਵੀ ਦੱਸੋ ਕਿੱਥੇ। ਫੋਨ ਆਏ ਸਾਨੂੰ ਬਹੁਤ ਸਾਰੇ ਲੋਕਾਂ ਦੇ, ਬਹੁਤ ਸਾਰੀਆਂ ਜਥੇਬੰਦੀਆਂ ਦੇ, ਬਹੁਤ ਸਾਰੇ, ਕੋਈ ਬਾਬਾ ਜੀਵਨ ਸਿੰਘ ਕਲੱਬ, ਕੋਈ ਰਵਿਦਾਸ ਕਲੱਬ, ਕੋਈ ਬਾਬਾ ਸਾਹਿਬ ਅੰਬੇਡਕਰ ਕਲੱਬ, ਕੋਈ ਭਗਵਾਨ ਵਾਲਮੀਕੀ ਕਲੱਬ, ਉਹ ਸਾਰੇ ਲੋਕਾਂ ਨੇ ਮੈਨੂੰ ਫੋਨ ਕਰਿਆ। ਬਹੁਤ ਸਾਰੇ ਲੋਕਾਂ ਨੇ, ਗੈਰੀ ਸਾਹਿਬ ਕੀ ਕਰਨਾ ਹੈ, ਦੱਸੋ ਕੀ ਕਰਨਾ ਹੈ। ਮੈਂ ਬੋਹੜ ਸਿੰਘ ਘਰ ਹੋਰੀ ਇਹ ਚਲਾ ਰਹੇ ਆ, ਕੋਈ ਜਨਸ਼ਕਤੀ ਮਜ਼ਦੂਰ ਸਭਾ ਚਲਾ ਰਿਹਾ, ਉਹ ਸਾਰੇ ਸੰਗਠਨਾਂ ਨੇ ਕਿਤੇ ਨਾ ਕਿਤੇ ਮਤਲਬ ਸਾਡੇ ਵਰਗੇ ਲੋਕਾਂ ਨੂੰ ਪੁੱਛਿਆ ਫੋਨ ਕਰਕੇ, ਦੱਸੋ ਕੀ ਕਰੀਏ। ਤਾਂ ਮਤਲਬ ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਦਰਦ ਹੈ ਸਾਰਿਆਂ ਦੇ, ਤੇ ਉਹ ਦਰਦ ਜਿਹੜਾ ਹੈਗਾ ਉਹ ਹੌਲੀ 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 ਉਹ ਇਕੱਠਾ ਹੋ ਰਿਹਾ ਤੇ ਉਹ ਲੋਕੀ ਆਪ ਮੁਹਾਰੇ ਸੜਕਾਂ ਤੇ ਬਹਿ ਗਏ। ਤੇ ਇਹ ਚੇਤਨਤਾ ਦੀ ਨਿਸ਼ਾਨੀ ਹੈ। ਤੇ ਇਹ ਚੇਤਨਤਾ ਤੋਂ ਹੀ ਬੀਜੇਪੀ ਘਬਰਾ ਰਹੀ ਹੈ, ਇਹ ਚੇਤਨਤਾ ਤੋਂ ਹੀ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਘਬਰਾ ਰਹੀ ਹੈ।
ਪੰਚਾਇਤੀ ਇਲੈਕਸ਼ਨ ਨਾ ਕਰਾਉਣ ਦਾ ਕਾਰਨ ਵੀ ਇਹ ਹੈ ਕਿ SC,BC class ਦੇ ਲੋਕਾਂ ਦੇ ਵਿੱਚ ਹੁਣ ਆ ਗਈ ਜਾਗਰਤੀ। ਇਹ ਆਪਦੇ ਪੰਚਾਇਤ ਮੈਂਬਰ ਵੀ ਬਣਾਉਣਗੇ, ਇਹ ਆਪਦੇ ਸਰਪੰਚ ਵੀ ਬਣਾਉਣਗੇ, ਇਹ ਆਪਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਬਣਾਉਣਗੇ, ਇਹ ਆਪਦੇ ਬੰਦਿਆਂ ਨੂੰ ਜਿਤਾਉਣਗੇ। ਜਿਵੇਂ ਮੈਂ ਪ੍ਰੈਕਟਿਸ ਅਸੀਂ ਕੀਤੀ ਕਈ ਜਗ੍ਹਾ ਦੇ ਉੱਤੇ, ਅਸੀਂ ਜਨਰਲ ਦੇ ਉੱਤੇ SC ਬੰਦਿਆਂ ਨੂੰ, ਕਾਬਲ ਬੰਦਿਆਂ ਨੂੰ ਜਿਤਾਇਆ। ਤੋ ਇਦਾਂ ਦੀ ਇਸ ਕਰਕੇ ਇਹਨਾਂ ਦੀ ਜਿਹੜੀ ਹੈ ਨਾ ਕੌਨਫੀਡੈਂਸ ਖਤਮ ਹੋ ਗਿਆ ਤੇ ਵਿਚਾਰੇ ਇੱਧਰੋਂ ਉੱਧਰ ਹੀ ਆਪ ਡਰੀ ਜਾਂਦੇ ਆ। ਇਸ ਕਰਕੇ ਪੰਚਾਇਤੀ ਇਲੈਕਸ਼ਨ ਜਿਹੜੇ ਆ ਜਾਂ ਨਗਰ ਨਿਗਮ ਦੇ ਇਲੈਕਸ਼ਨ ਆ, ਉਹ ਨਹੀਂ ਕਰਾ ਰਹੇ, ਕਿਉਂਕਿ ਕਾਂਗਰਸ ਪਾਰਟੀ ਅੱਜ ਪੰਜਾਬ ਦੇ ਵਿੱਚ ਦੇਖਿਆ ਜਾਵੇ, ਇੱਕ ਵਾਰ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ 'ਚ, ਚਰਨਜੀਤ ਸਿੰਘ ਚੰਨੀ ਦੀ ਅਗਵਾਈ 'ਚ, ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ 'ਚ ਕਾਂਗਰਸ ਪਾਰਟੀ ਨੇ 7-8 ਸੀਟਾਂ ਜਿਹੜੀਆਂ ਜਿੱਤ ਕੇ ਇਹ ਸਾਬਤ ਕਰਤਾ ਕਿ ਆਉਣ ਵਾਲੇ ਸਮੇਂ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਜਿਹੜੇ ਇਲੈਕਸ਼ਨ ਹੋਣਗੇ, ਪੰਚਾਇਤੀ ਹੋਣ, ਨਗਰ ਨਿਗਮ ਦੇ ਹੋਣ, ਜਿਹੜੇ ਵੀ ਇਲੈਕਸ਼ਨ ਹੋਣਗੇ ਤੇ ਕਾਂਗਰਸ ਪਾਰਟੀ ਉਹ 'ਚ ਜਿੱਤੇਗੀ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਚੰਨੀ ਦਿਨੋਂ ਦਿਨ ਜਿਹੜੇ ਆ ਉਹ ਮਿਹਨਤ ਕਰ ਰਹੇ ਆ। ਹਰ ਕਾਂਗਰਸ ਪਾਰਟੀ ਦਾ ਵਰਕਰ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਲੀਡਰ, ਸਾਰੇ ਉਹ ਜਿਹੜੇ ਆ ਵਰਕ ਕਰ ਰਹੇ ਆ, ਕੰਮ ਕਰ ਰਹੇ ਆ। ਤੇ ਹੁਣ ਇਹਨਾਂ ਦਾ ਹਾਲ ਇਹ ਹੈ, 32 ਤੇ ਰਹਿ ਗਏ। ਹੁਣ ਇਹਨਾਂ ਦੇ 32 ਤੇ ਇਹਨਾਂ ਲੀਡ ਕੀਤਾ ਹੈ ਤੇ ਕਾਂਗਰਸ ਪਾਰਟੀ ਨੇ 38-45 ਤੇ ਲੀਡ ਕੀਤਾ ਹੈ।
ਜੈਰੀ ਸਾਹਿਬ, ਦਿਨੋਂ ਦਿਨ ਵੇਖਿਆ ਜਾ ਰਿਹਾ ਪਿੰਡਾਂ ਦੇ ਵਿੱਚ ਜਿਹੜੇ ਦਲਿਤ ਲੋਕ ਹੈ, ਉਹਨਾਂ ਨਾਲ ਕਿੰਨੀ ਧੱਕੇਸ਼ਾਹੀ ਹੋ ਰਹੀ ਹੈ, ਕੁੱਟਮਾਰ ਹੋਈ ਹੈ। ਪਿੱਛੇ ਜਿਹੇ ਤੁਸੀਂ ਇੱਕ ਕੇਸ ਵੀ ਸੁਲਝਾਇਆ ਸੀ ਕਿ ਕਿਸਾਨ ਬੰਦੇ ਨੇ ਦੋ ਨੌਜਵਾਨ ਮੁੰਡਿਆਂ ਨੂੰ ਕੁੱਟਿਆ। ਇੱਕ ਦਲਿਤ ਜਿਹੜਾ ਸੀਗਾ ਬੱਚਾ, ਉਹਦੀ ਮੱਝ ਸੀਗੀ, ਉਹਦੀ ਮੱਝ ਨੂੰ ਘੜੀਸ ਕੇ ਮਾਰਤਾ। ਇਹ ਦਿਨੋਂ ਦਿਨ ਕਿਉਂ ਵੱਧ ਰਿਹਾ ਹੈ ਇਹ?
ਦੇਖੋ, ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ, ਇਹ ਸਾਰੇ ਕਾਸੇ ਲਈ ਜ਼ਿੰਮੇਵਾਰ ਕੌਣ ਹੈ? ਇਸ ਲਈ ਜ਼ਿੰਮੇਵਾਰ ਕੌਣ ਹੈ? ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ ਇਸ ਗੱਲ ਦਾ। ਪੰਜਾਬ ਦੇ ਲੋਕ ਵੀ ਸੁਣ ਰਹੇ ਹੋਣਗੇ, ਜਿਹੜੀਆਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ, ਇਹਦੇ ਲਈ ਜ਼ਿੰਮੇਵਾਰ ਸਿੱਧੇ ਤੌਰ ਤੇ ਨਰਿੰਦਰ ਮੋਦੀ ਹੈ, ਸਿੱਧੇ ਤੌਰ ਤੇ ਪੰਜਾਬ ਦੀ ਸਰਕਾਰ ਹੈ। ਸਾਡੇ ਕਿਸਾਨ ਯੂਨੀਅਨਾਂ ਦੇ ਸਾਥੀਆਂ ਨੂੰ ਮੈਂ ਅਪੀਲ ਕਰਨਾ ਚਾਹੂੰਗਾ ਕਿ ਠੀਕ ਹੈ, ਉਹ ਹੁਣ ਕੋਈ ਘਟਨਾ ਵਾਪਰਦੀ ਹੈ ਤਾਂ ਉਹ ਭਾਵੇਂ ਇਹਨਾਂ ਦਾ ਬੰਦਾ ਦੋਸ਼ੀ ਹੋਵੇ ਤੇ ਕਹਿਣਗੇ ਅਸੀਂ ਧਰਨਾ ਲਾਵਾਂਗੇ, ਅਸੀਂ ਇਹ ਕਰਾਂਗੇ। ਇਹਨਾਂ ਦੇ ਦਿਮਾਗ 'ਚ ਇੱਕ ਗੱਲ ਫਿੱਟ ਬੈਠ ਗਈ ਹੈ ਕੁਝ ਸਾਥੀਆਂ ਦੇ ਕਿ ਅਸੀਂ ਮੋਦੀ ਝੁਕਾਤਾ ਤੇ ਅਸੀਂ ਇਹਨਾਂ ਦਾ ਅਸੀਂ ਉਹ ਝੁਕਾ ਲਾਂਗੇ, ਦਬਾ ਲਵਾਂਗੇ। ਪਰ ਨਹੀਂ, ਇਹ ਉਹ ਲੋਕ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਨਾਲ ਹਰ ਜੰਗ ਦੇ ਵਿੱਚ, ਹਰ ਦੁੱਖ 'ਚ, ਹਰ ਸੁੱਖ 'ਚ ਸਾਥ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਨੂੰ ਛਾਤੀ ਨਾਲ ਲਾ ਕੇ ਰੰਗਰੇਟੇ ਗੁਰੂ ਕੇ ਬੇਟੇ ਕਿਹਾ। ਗੁਰੂ ਗੋਬਿੰਦ ਸਿੰਘ ਨੇ ਨੂੰ ਕਿਹਾ ਕਿ 1.25 ਲੱਖ ਸੇ ਏਕ ਲੜਾਊਂ ਤੋ ਵੀ ਗੋਬਿੰਦ ਸਿੰਘ ਨਾਮ ਕਹਾਊਂ। ਜੋ ਕਿਤੇ ਬੰਦੇ ਇਦਾਂ ਦੀਆਂ ਜਿਹੜੀਆਂ ਹਰਕਤਾਂ ਕਰਦੇ ਆ, ਇਹ ਨਿੰਦਣਯੋਗ ਹੈ। ਉਹ ਬਹੁਤ ਵੱਡੇ ਭੁਲੇਖੇ 'ਚ ਨੇ ਕਿ ਇਹਨਾਂ ਨੂੰ ਐਵੇਂ ਦਬਾਇਆ ਜਾ ਸਕਦਾ। ਪਰ ਇਹ ਸਾਰੀਆਂ ਘਟਨਾਵਾਂ ਵਾਪਰਨ ਦੇ ਪਿੱਛੇ ਪੰਜਾਬ ਸਰਕਾਰ ਤੇ ਕੇਂਦਰ ਦੀ ਮੋਦੀ ਸਰਕਾਰ ਜ਼ਿੰਮੇਵਾਰ ਹੈ। ਉਹਨਾਂ ਨੇ ਇਹਨਾਂ ਨੂੰ ਜਿਹੜੀ ਸ਼ਹਿ ਦੇ ਰੱਖੀ ਹੈ, ਪੰਜਾਬ ਦੇ ਜਿਹੜੀ ਇਹ ਖਾਨਾ ਜੰਗੀ ਵੱਲ ਪੰਜਾਬ ਵੱਧ ਰਿਹਾ ਹੈ, ਇਹ ਪੰਜਾਬ ਲਈ ਕਿਤੇ ਨਾ ਕਿਤੇ ਬਹੁਤ ਵੱਡਾ ਖਤਰਾ ਬਣ ਸਕਦਾ ਹੈ। ਤੇ ਇਸ ਲਈ ਸਮੁੱਚੇ ਭਾਈਚਾਰੇ, ਮਤਲਬ ਪੰਜਾਬ ਦਾ ਭਾਈਚਾਰਾ ਬਣਿਆ ਰਵੇ, ਇਹਨਾਂ ਗੱਲਾਂ ਤੋਂ ਜਿਹੜੇ ਬੰਦੇ ਇਦਾਂ ਦੀਆਂ ਹਰਕਤਾਂ ਕਰਦੇ ਆ, ਗੁੰਡਾਗਰਦੀ ਕਰਦੇ ਆ, ਉਹਨਾਂ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੀ ਕਿਸੇ ਵੀ ਸੰਗਠਨ ਨੂੰ ਸਪੋਰਟ ਨਹੀਂ ਕਰਨੀ ਚਾਹੀਦੀ। ਜੇ ਕੋਈ ਸੰਗਠਨ ਇਹੋ ਜਿਹੇ ਬੰਦਿਆਂ ਦੀ ਸਪੋਰਟ ਕਰਦਾ ਹੈ, ਤਾਂ ਸਿੱਧੇ ਤੌਰ ਤੇ ਸਪਸ਼ਟ ਹੈ ਕਿ ਉਹ ਮਤਲਬ ਪੰਜਾਬ ਦਾ ਭਾਈਚਾਰਾ ਜਿਹੜਾ ਉਹ ਤੋੜਨਾ ਚਾਹੁੰਦਾ ਹੈ। ਉਹ ਕਿਸੇ ਨਾ ਕੋਈ ਨਾ ਕੋਈ ਤਾਕਤ ਉਹਨਾਂ ਦੇ ਪਿੱਛੇ ਕੰਮ ਕਰਦੀਆਂ, ਚਾਹੇ ਉਹ ਬੀਜੇਪੀ ਕਰਦੀ ਹੋਵੇ ਕਿ ਪੰਜਾਬ ਦੇ ਵਿੱਚ ਆਪਸੀ ਭਾਈਚਾਰਾ ਖਤਮ ਹੋਵੇ ਤੇ ਪੰਜਾਬ ਦੇ ਵਿੱਚ ਲੜਾਈ ਪਵੇ, ਪੰਜਾਬ ਦੇ ਵਿੱਚ ਜਿਹੜੀ ਹੈ ਏਕਤਾ ਔਰ ਅਖੰਡਤਾ ਖਤਰੇ 'ਚ ਪੈ ਜੇ ਤੇ ਕਿਤੇ ਨਾ ਕਿਤੇ ਸਾਡੇ ਪੈਰ, ਕਿਉਂਕਿ ਆਪਾਂ ਹਿੰਦੂ ਹਿੰਦੂ ਕਰਕੇ ਜਿਵੇਂ ਉਹਨਾਂ ਨੇ ਦੇਸ਼ 'ਚ ਕੀਤਾ, ਪਰ ਅੱਜ ਰਾਹੁਲ ਗਾਂਧੀ ਜੀ ਦੀ ਜਿਹੜੀ ਮਿਹਨਤ ਹੈ ਉਹ ਦੇਸ਼ ਭਰ ਦੇ ਵਿੱਚ ਰੰਗ ਲਿਆਈ। ਤੇ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਅਸੀਂ ਆਪਸੀ ਭਾਈਚਾਰਾ ਮਜ਼ਬੂਤ ਰੱਖਣ ਲਈ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ, ਸੋਸ਼ਲ ਸਾਡਾ ਵਿੰਗ ਹੈਗਾ ਇਹਦੇ ਵੱਲੋਂ ਤੇ ਕਾਂਗਰਸ ਪਾਰਟੀ ਦੇ ਵੱਲੋਂ ਅਸੀਂ ਹਰਦਮ ਯਤਨ ਕਰਦੇ ਰਵਾਂਗੇ। ਪਰ ਇਦਾਂ ਦਾ ਜ਼ੁਲਮ ਕੋਈ ਵੀ ਕਰੇ, ਭਾਵੇਂ SC ਬੰਦਾ ਵੀ ਜ਼ੁਲਮ ਕਰੇ ਕਿਸੇ ਤੇ, ਕੋਈ ਵੀ ਬੰਦਾ ਜ਼ੁਲਮ ਕਰੇ, ਅਸੀਂ ਉਹ ਜ਼ੁਲਮ ਕਰਨ ਵਾਲਿਆਂ ਦੇ ਹਮੇਸ਼ਾ ਖਿਲਾਫ ਖੜੇ ਹਾਂ ਤੇ ਹਮੇਸ਼ਾ ਖਿਲਾਫ ਖੜਾਂਗੇ।
ਤੁਹਾਨੂੰ ਕੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਦਲਿਤ ਲੋਕ ਇਕੱਠੇ ਹੋ ਕੇ ਕੁਝ ਆਵਾਜ਼ ਉਠਾਉਣਗੇ ਇਸ ਚੀਜ਼ ਬਾਰੇ?
101%। ਜਿਹੜੀਆਂ ਘਟਨਾਵਾਂ ਵਾਪਰੀਆਂ, ਉਹਨਾਂ ਸਾਰੀਆਂ ਘਟਨਾਵਾਂ ਦੇ ਵਿੱਚ ਅਸੀਂ ਜਿਵੇਂ ਅਪੀਲ ਕੀਤੀ ਕਿ ਯਾਰ ਤੁਸੀਂ ਜਿੱਥੇ ਮਰਜ਼ੀ ਖੜੇ ਰਹੋ, ਪਰ ਜਿੱਥੇ ਯਾਰ ਕਿਸੇ ਨਾਲ ਧੱਕਾ ਹੁੰਦਾ, ਕਿਸੇ ਨਾਲ ਬੇਇਨਸਾਫੀ ਹੁੰਦੀ ਹੈ, ਉਹਦੇ ਨਾਲ ਡਟ ਕੇ ਖੜੋ। ਫਿਰ ਅਸੀਂ ਇਹ ਨਹੀਂ ਕਹਿੰਦੇ ਕਿ ਕਾਸਟ ਨਾਲ ਖੜੋ। ਬਹੁਤ ਸਾਰੇ ਕੇਸ ਮਸਲੇ ਇਦਾਂ ਦੇ ਹੈ ਕਿ ਜਿਹੜੇ ਜੱਟਾਂ ਨਾਲ ਵੀ ਕਿਤੇ ਧੱਕਾ ਹੋਇਆ, ਕਿਰਨਜੀਤ ਗਹਿਰੀ ਉੱਥੇ ਵੀ ਜਾ ਕੇ ਖੜਾ। ਕਿਸਾਨ ਯੂਨੀਅਨ, ਜਿਹੜੇ ਬੰਦੇ ਵਿਚਾਰੇ ਗਰੀਬ ਜੱਟ ਹੈਗੇ ਆ, ਜਿਨ੍ਹਾਂ ਦੀ ਕੋਈ ਪੋਲੀਟੀਕਲ ਪਹੁੰਚ ਨਹੀਂ ਹੈਗੀ, ਪੈਸੇ ਵਾਲੇ ਬੰਦੇ ਦੀ ਤਾਂ ਪਹੁੰਚ ਬਹੁਤ ਹੈ, ਪਰ ਜਿਹੜੇ ਬੰਦੇ ਦੀ ਕੋਈ ਪਹੁੰਚ ਨਹੀਂ ਹੈਗੀ, ਉਹਨੂੰ ਪਤਾ ਨਹੀਂ। ਅੱਜ ਵੀ ਇੱਕ ਮਸਲਾ ਸਾਡੇ ਕੋਲ ਆਇਆ, ਮੈਂ ਦੇਖ ਰਿਹਾ ਸੀ, ਅਸੀਂ ਉਹਦੀ ਮਦਦ ਕਰਾਂਗੇ। ਹੋਰ ਬੰਦੇ ਬਹੁਤ ਜਿਹੜੇ ਵਿਚਾਰੇ ਗਰੀਬ ਜ਼ਿਮੀਂਦਾਰ ਹੈ, ਉਹ ਜਦੋਂ ਸਾਡੇ ਕੋਲ ਆਉਂਦੇ ਆ, ਅਸੀਂ ਕਿਸੇ ਨੂੰ ਕਾਸਟ ਨਹੀਂ ਪੁੱਛਦੇ। ਪਰ ਕੁਝ ਚਲਾਕ ਲੋਕ ਕਿਰਨਜੀਤ ਗਹਿਰੀ ਵਰਗੇ ਲੀਡਰ ਨੂੰ ਕਹਿੰਦੇ ਵੀ ਇਹ ਇਕੱਲੇ ਦਲਿਤਾਂ ਦੀ ਗੱਲ ਕਰਦਾ ਹੈ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਖਤਰਾ ਜਾਪਦਾ ਹੈ ਕਿ ਜਿਹੜਾ ਵੋਟ ਬੈਂਕ ਸਾਡੀ ਦੁਕਾਨਦਾਰੀ ਸੀ, ਉਹ ਦੁਕਾਨਦਾਰੀ ਹੁਣ ਖਤਮ ਹੁੰਦੀ ਜਾ ਰਹੀ ਹੈ। ਕਿਉਂਕਿ ਹੁਣ ਕੋਈ ਵੀ ਇੱਥੇ ਕਾਕਾਸ਼ਾਹੀ ਨਹੀਂ ਚੱਲਦੀ, ਕੋਈ ਇੱਥੇ ਨੌਜਵਾਨ ਜਿਹੜੇ ਨਵੀਂ ਪੀੜ੍ਹੀ ਹੈ SC,BC ਭਾਈਚਾਰੇ ਦੀ ਕਿਸੇ ਦੇ ਦਬਾਅ ਹੇਠ ਨਹੀਂ ਆਉਂਦੀ। ਤੋ ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਖਤਰਾ ਹੁੰਦਾ ਹੈ ਕਿ ਲੇਕਿਨ ਜਿਹੜੀਆਂ ਦਲਿਤ ਜਥੇਬੰਦੀਆਂ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਮੰਨ ਕੇ ਚੱਲਣ ਵਾਲੀਆਂ, ਗੁਰੂ ਗ੍ਰੰਥ ਸਾਹਿਬ ਦੇ ਮਿਸ਼ਨ ਨੂੰ ਮੰਨ ਕੇ ਚੱਲਣ ਵਾਲੀਆਂ ਜਥੇਬੰਦੀਆਂ, ਅਸੀਂ ਸਾਰੇ ਉਹ ਲੋਕ ਹਾਂ ਕਿ ਜ਼ਬਰ, ਜ਼ੁਲਮ ਔਰ ਬੇਇਨਸਾਫੀ ਦੇ ਖਿਲਾਫ ਅਸੀਂ ਲੜਾਈ ਲੜਾਂਗੇ। ਉਹ ਕਿਤੇ ਵੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ, ਚਾਹੇ ਕਿਸੇ ਦਲਿਤ ਦੇ ਉੱਪਰ, ਚਾਹੇ ਕਿਸੇ ਜਨਰਲ ਦੇ ਉੱਪਰ ਧੱਕਾ ਹੁੰਦਾ ਹੈ, ਤਾਂ ਉਹ ਕਦੇ ਵੀ ਬਰਦਾਸ਼ਤ ਅਸੀਂ ਨਹੀਂ ਕਰਾਂਗੇ। ਹੁਣ ਮੈਂ ਤੁਹਾਨੂੰ ਘਟਨਾ ਦੱਸਦਾ। ਇੱਕ ਘਟਨਾ ਵਾਪਰੀ, ਇੱਕ ਬ੍ਰਾਹਮਣ ਸੀ ਵਿਚਾਰਾ, ਉਹਦੀ ਦੁਕਾਨ ਭੰਨਤੀ। ਤੇ ਮੈਂ ਉਹ ਕੋਟ ਨਹੀਂ ਕਰੂੰਗਾ, ਮੈਂ SSP ਕੋਲ ਜਦੋਂ ਉਹ ਵਿਚਾਰਾ ਕਿਤੇ ਬਹੁਤ ਸਾਰਾ ਜਗ੍ਹਾ ਜਾ ਕੇ ਆਇਆ, ਉਹਦੀ ਕਿਸੇ ਨੇ ਗੱਲ ਨਹੀਂ ਸੁਣੀ। ਤੇ ਮੈਂ ਐਪਲੀਕੇਸ਼ਨ ਦਿੱਤੀ SSP ਨੂੰ, ਮੈਂ ਕਿਹਾ ਜੀ ਇਹ ਵਿਚਾਰਾ ਗਰੀਬ ਦਲਿਤ ਹੈਗਾ, ਇਹਦੀ ਦੁਕਾਨ ਭੰਨਤੀ ਤੇ ਆ ਇਹਦਾ ਨੁਕਸਾਨ ਹੋ ਗਿਆ ਤੇ ਇਹਦੀ ਸੁਣੀ ਨਹੀਂ ਕਿਸੇ ਨੇ ਗੱਲ। ਉਹ ਥੱਲੇ ਐਪਲੀਕੇਸ਼ਨ ਜਦੋਂ ਪੜ੍ਹੀ SSP ਨੇ, ਉੱਤੇ ਲਿਖਿਆ ਸੀ ਰਜੀਵ ਸ਼ਰਮਾ।
ਉਹ ਮੈਨੂੰ SSP ਵੀ ਜਨਰਲ ਕੈਟਾਗਰੀ ਦਾ ਸੀ ਤੇ ਮੈਨੂੰ ਕਹਿੰਦੇ, ਯਾਰ ਗਹਿਰੀ ਸਾਹਿਬ, ਤੁਸੀਂ ਕਹਿੰਦੇ ਵੀ ਦਲਿਤ ਦੇ ਤਾਂ ਰਜੀਵ ਸ਼ਰਮਾ ਲਿਖਿਆ। ਮੈਂ ਕਿਹਾ ਅਸੀਂ ਦਲਿਤ ਉਹਨੂੰ ਮੰਨਦੇ ਹਾਂ ਜਿਹੜਾ ਦਬਿਆ ਕੁਚਲਿਆ, ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਇਹਦੇ ਨਾਲ ਧੱਕਾ ਹੋਇਆ ਵਿਚਾਰੇ ਨਾਲ, ਸਾਡੀ ਨਜ਼ਰ 'ਚ ਇਹ ਦਲਿਤ ਬੰਦਾ ਹੈ। ਤੇ ਮੈਨੂੰ ਉਸ ਸਮੇਂ ਦੇ SSP ਨੇ ਇੱਕ ਗੱਲ ਕਹੀ ਸੀ, ਮੈਨੂੰ ਯਾਦ ਹੈ ਕਿ ਯਾਰ ਗਹਿਰੀ ਸਾਹਿਬ, ਜਿਹਦੇ ਆਹ ਗੱਲ ਤੁਹਾਡੀ ਲੋਕ ਸਮਝ ਗਏ ਨਾ ਕਿ ਤੁਸੀਂ ਦਲਿਤ ਕਿਹਨੂੰ ਮੰਨਦੇ ਹੋ, ਤਾਂ ਉਹਦੇ ਕੋਈ ਦੁਨੀਆ ਦੀ ਤਾਕਤ ਤੁਹਾਡਾ ਮੁੱਖ ਮੰਤਰੀ ਬਣਨ ਤੋਂ ਰੋਕ ਨਹੀਂ ਸਕਦੀ। ਮਤਲਬ ਵੱਡੀਆਂ ਗੱਲਾਂ, ਇਹ ਜ਼ਿੰਦਗੀ ਦੀਆਂ ਘਟਨਾਵਾਂ ਹੈ। ਤਾਂ ਮੇਰੇ ਨਾਲ ਕਦੇ ਵੀ ਕੋਈ ਗੱਲ ਹੁੰਦੀ ਹੈ ਤੇ ਅਸੀਂ, ਕੁਝ ਲੋਕ ਕਾਸਟ ਬੇਸਡ ਸ਼ੋਅ ਕਰਦੇ ਆ, ਪਰ ਅਸੀਂ ਨਹੀਂ। ਸਾਡਾ ਜਿੱਥੇ ਵੀ ਕੋਈ ਸਾਡੇ ਕੋਲ ਆਉਂਦਾ ਹੈ ਤਾਂ ਅਸੀਂ ਉਹਦੇ ਲਈ ਲੜਾਈ ਲੜਦੇ ਹਾਂ, ਚਾਹੇ ਉਹ ਕਿਸਾਨ ਹੋਵੇ, ਚਾਹੇ ਉਹ ਦੁਕਾਨਦਾਰ ਹੋਵੇ, ਚਾਹੇ ਕੋਈ ਉਹ ਦਲਿਤ ਭਾਈਚਾਰਾ ਹੋਵੇ। ਪਰ ਕੁਝ ਲੋਕ ਇੱਦਾਂ ਸੋਚੀ ਜਾਂਦੇ ਵੀ ਯਾਰ ਪਤਾ ਨਹੀਂ ਇਕੱਲੇ ਦਲਿਤਾਂ ਦੀ ਲੜਾਈ ਲੜਦੇ ਆ, ਭਾਈ ਦਲਿਤ ਭਾਈਚਾਰੇ ਦੀ ਕੋਈ ਸੁਣਦਾ ਨਹੀਂ। ਉਹ ਵਿਚਾਰੇ ਸਾਡੇ ਕੋਲੇ ਆ ਜਾਂਦੇ ਆ, ਅਸੀਂ ਉਹਨਾਂ ਦੀ ਬਾਂਹ ਫੜਦੇ ਆ। ਤੇ ਮੈਨੂੰ ਇੱਕ ਡਾਕਟਰ ਨੇ ਤੁਹਾਡੇ ਵਰਗੇ ਨੇ ਪੁੱਛਿਆ ਸੀ ਕਿ ਰਿਸਕ ਕਿੰਨਾ ਕੁ ਲੈਂਦੇ ਹੋ, ਤੇ ਮੇਰਾ ਦੋਸਤ ਇੱਕ ਕਹਿੰਦਾ ਵੀ ਰਿਸਕ ਲੈਂਦੇ ਆ ਗਲ ਵਢਾਉਣ ਤੱਕ। ਤੋ ਇਸ ਕਰਕੇ ਸਾਨੂੰ ਕੋਈ ਚਿੰਤਾ ਚੁੰਤਾ ਇਸ ਗੱਲ ਦੀ ਕੋਈ ਨਹੀਂ। ਬਾਬਾ ਸਾਹਿਬ ਅੰਬੇਡਕਰ ਪੜ੍ਹਿਆ, ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਮੰਨਦੇ ਆ, ਗੁਰੂ ਗੋਬਿੰਦ ਸਿੰਘ ਜੀ ਦੇ ਮਿਸ਼ਨ ਨੂੰ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਦੇ ਮਿਸ਼ਨ ਨੂੰ ਮੰਨਦੇ ਆ। ਕਿਸੇ ਜਾਤ ਨਾਲ, ਕਿਸੇ ਧਰਮ ਨਾਲ, ਕਿਸੇ ਵਿਸ਼ੇਸ਼ ਪਾਰਟੀ ਨਾਲ ਸਾਡੀ ਲੜਾਈ ਨਹੀਂ, ਸਾਡੀ ਸੰਵਿਧਾਨ ਦੀ ਲੜਾਈ। ਤੋ ਇਸ ਲੜਾਈ ਨੂੰ ਹਮੇਸ਼ਾ ਜਾਰੀ ਰੱਖਾਂਗੇ। ਮੈਂ ਸਮੁੱਚੀਆਂ ਦਲਿਤ ਆਰਗੇਨਾਈਜੇਸ਼ਨ ਨੂੰ ਵੀ ਅਪੀਲ ਕਰੂੰਗਾ ਕਿ ਅਸੀਂ ਆਪਸੀ ਵੈਰ ਵਿਰੋਧ ਛੱਡ ਕੇ ਜਿੱਥੇ ਕੋਈ ਜ਼ਿਆਦਤੀ ਹੁੰਦੀ ਹੈ, ਕੋਈ ਧੱਕਾ ਹੁੰਦਾ ਹੈ, ਤਾਂ ਅਸੀਂ ਇਕੱਠੇ ਹੋ ਕੇ, ਇਕਮੁੱਠ ਹੋ ਕੇ ਆਵਾਜ਼ ਬੁਲੰਦ ਕਰੀਏ, ਤਾਂ ਹੀ ਅਸੀਂ ਬਹੁਤ ਸਾਰੇ ਦੋਸ਼ੀਆਂ ਨੂੰ ਸਜ਼ਾਵਾਂ ਦਵਾ ਸਕੇ ਹਾਂ ਤੇ ਬਹੁਤ ਸਾਰੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ 'ਚ ਅਸੀਂ ਕਾਮਯਾਬ ਹੋਵਾਂਗੇ। ਤੇ ਬਾਬਾ ਸਾਹਿਬ ਦਾ ਸੁਪਨਾ, ਗੁਰੂ ਗ੍ਰੰਥ ਸਾਹਿਬ ਦਾ ਸੁਪਨਾ, ਗੁਰੂ ਗੋਬਿੰਦ ਸਿੰਘ ਜੀ ਦਾ ਸੁਪਨਾ ਤੇ ਬਾਬਾ ਜੀਵਨ ਸਿੰਘ ਦਾ ਉਹ ਸੁਪਨਾ, ਜਿੱਥੇ ਉਹਨਾਂ ਨੇ ਗੁਰੂ ਸਾਹਿਬ ਨੂੰ ਕਹਿ ਰਹੇ ਸੀ ਕਿ ਮੈਂ ਸੋਚਦਾ ਕਿ ਮੇਰੀ ਕੌਮ ਕਦੇ ਇਹ ਭਾਈਚਾਰਾ ਇਕੱਠਾ ਹੋ ਜਾਊਗਾ, ਗਲ 'ਚ ਪੱਲਾ ਫੜ ਕੇ ਸੋਚ ਰਹੇ ਸੀ ਤੇ ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਅਸ਼ੀਰਵਾਦ ਦਿੰਦਿਆਂ ਕਿਹਾ ਸੀ ਕਿ ਭਾਈ ਜੀਵਨ ਸਿੰਘ, 1.25 ਲੱਖ ਮਜ਼੍ਹਬੀ ਸਿੰਘ ਸਜੇ, ਬਾਬਾ ਜੀਵਨ ਸਿੰਘ ਤੇਰੀ ਫਤਿਹ ਗੱਜੇ। ਜਿਹਦੇ 1.25 ਲੱਖ ਮਜ਼੍ਹਬੀ ਸਿੱਖਾਂ ਨੂੰ ਅੱਗ ਲੱਗ ਗਈ। ਬਾਬਾ ਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਇੱਥੇ ਅੱਜ ਸਰਦਾਰ ਕਿਰਨਜੀਤ ਸਿੰਘ ਗਹਿਰੀ ਜੀ ਪਹੁੰਚੇ, ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਦੱਸਿਆ ਕਿ ਹੁਣ ਜਿਹੜੀ ਪਾਰਟੀ ਹੈ, ਆਮ ਆਦਮੀ ਪਾਰਟੀ ਜਿਹਦਾ ਰਾਜ ਹੈ, ਇਹ ਕਿਉਂ ਨਹੀਂ ਸਰਪੰਚੀ ਦੇ ਇਲੈਕਸ਼ਨ ਕਰਵਾ ਰਹੀ ਤੇ ਦਲਿਤ ਲੋਕਾਂ ਨਾਲ ਕਿਉਂ ਇੰਨੇ ਧੱਕੇ ਹੋ ਰਹੇ ਆ, ਇਹ ਤੁਹਾਨੂੰ ਸਾਰਿਆਂ ਨੂੰ ਦੱਸਿਆ। ਆਓ ਵੇਖਦੇ ਰਹੋ Nirbhay Sach ਚੈਨਲ। ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਵਾਹਿਗੁਰੂ ਜੀ ਕੀ ਫਤਿਹ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।